ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। bawa house store ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਰਾਜਸਥਾਨ ਦੇ ਵਿੱਚ ਤੁਹਾਡੇ ਲਈ ਜ਼ਮੀਨ ਲੈ ਕੇ ਆਏ ਹਾਂ ਜੀ, ਜੋ ਕਿ ਬੀਕਾਨੇਰ ਜ਼ਿਲ੍ਹੇ ਵਿੱਚ ਕਲੈਤ ਸ਼ਹਿਰ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਪੂਰੀ ਪੰਜਾਹ ਕਿੱਲੇ ਜ਼ਮੀਨ ਹੈ ਜੀ। ਦੋ ਮੋਟਰਾਂ ਨੇ ਜ਼ਮੀਨ ਦੇ ਵਿੱਚ, ਮਕਾਨ ਬਣੇ ਹੋਏ ਨੇ ਜੀ। ਮਕਾਨ ਬਹੁਤ ਵਧੀਆ ਤਰੀਕੇ ਨਾਲ ਬਣਾਏ ਹੋਏ ਨੇ ਇਹਨਾਂ ਨੇ। ਜਿਹੜੀ ਮਰਜ਼ੀ ਫਸਲ ਤੁਸੀਂ ਬੀਜ ਸਕਦੇ ਹੋ, ਕਣਕ, ਮੱਕੀ, ਬਾਜਰਾ ਜਾਂ ਪਿਆਜ਼, ਹਰੀਆਂ ਮਿਰਚਾਂ, ਜਿਹੜੀ ਮਰਜ਼ੀ ਫਸਲ ਬੀਜ ਸਕਦੇ ਹੋ। ਜੇ ਕੋਈ ਸਬਜ਼ੀ ਦੀ ਖੇਤੀ ਕਰਨਾ ਚਾਹੁੰਦੇ ਹੋ ਤਾਂ ਉਹ ਵੀ ਕਰ ਸਕਦੇ ਹੋ, ਕਿਉਂਕਿ ਬਹੁਤ ਹੀ ਉਪਜਾਊ ਕਾਲੀ ਮਿੱਟੀ ਵਾਲੀ ਜ਼ਮੀਨ ਆ ਜੀ। ਰੇਟ ਸਿਰਫ ਛੇ ਲੱਖ ਪਝੱਤਰ ਹਜ਼ਾਰ ਰੁਪਈਆ ਜੀ ਕਿੱਲੇ ਪ੍ਰਤੀ ਕਿੱਲੇ ਪਿੱਛੇ। ਪਾਣੀ ਦੀ ਕੋਈ ਕਮੀ ਨਹੀਂ, ਬਹੁਤ ਵਧੀਆ ਮਿੱਠਾ ਪਾਣੀ ਹੈ ਜੀ ਮੋਟਰਾਂ ਦਾ। ਅਤੇ ਜੇ ਤੁਸੀਂ ਜ਼ਮੀਨ ਦੇ ਲੈਣ ਦੇ ਚਾਹਵਾਨ ਹੋ ਤਾਂ ਜ਼ਮੀਨ ਦੇ ਮਾਲਕਾਂ ਦਾ ਉੱਪਰ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਜੇਕਰ ਤੁਸੀਂ ਆਪਣੀ ਜ਼ਮੀਨ ਦੀ ਜ਼ਮੀਨ ਵੇਚਣ ਵਾਸਤੇ, ਖਰੀਦਣ ਵਾਸਤੇ ਜਾਂ ਕੋਈ ਕੋਠੀ ਨਵੇਂ ਡਿਜ਼ਾਇਨ ਦੀ ਤੁਸੀਂ ਪਟਿਆਲੇ ਵਿੱਚ ਲੈਣੀ ਆ, ਰਾਜਸਥਾਨ ਵਿੱਚ ਜ਼ਮੀਨ ਲੈਣੀ ਆ, ਪੰਜਾਬ 'ਚ ਜ਼ਮੀਨ ਖਰੀਦਣੀ ਜਾਂ ਵੇਚਣੀ ਆ, ਤਾਂ ਐਡ ਕਰਵਾਉਣੀ ਆ, ਸਾਡੇ ਨਾਲ ਸੰਪਰਕ ਕਰ ਸਕਦੇ ਹੋ ਇਕਿਆਸੀ ਚਾਰ ਸੌ ਇਕਾਹਠ ਸਤਾਹਠ ਜ਼ੀਰੋ ਤੀਹ 'ਤੇ। ਕੋਠੀਆਂ ਅਤੇ ਜ਼ਮੀਨਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਬਹੁਤ ਬਹੁਤ ਧੰਨਵਾਦ।